ਰਹੇ ਸੀਗੇ ਰਸੋਈ ਕੋਲੇ ਵੀ ਬਾਈ ਰੋਟੀ ਖਾਣ ਆ ਜਾਂਦੀ ਆ ਆਪਦੇ ਆਪ ਹੀ ਹਨਾ?
ਹਾਂ, ਆਪ ਹੀ ਆ ਜਾਂਦੀ ਬਾਈ ਇਹ।
ਹੂੰ
ਇਹ ਵੈਸੇ ਹੀ ਬਾਈ ਇਹਦੀ ਆਦਤ ਆ, ਇਹ ਪੌੜੀਆਂ ਚੜ੍ਹ ਕੇ ਇਹਨੇ ਆਪ ਹੀ ਆ ਜਾਣਾ। ਦਿਹਾੜੀ ਦੇ ਵਿੱਚ ਜਾਣੀ ਮੰਨ ਲਓ ਤੁਸੀਂ ਅਕੋਰਡਿੰਗ ਵੀਹ ਕੁ ਗੇੜੇ ਲਾ ਦਿੰਦੀ ਆ ਘਰੇ ਕੋਠੀ ਵਾਲੇ ਪਾਸੇ।
ਜੀ।
ਇਹਨੂੰ ਰੂਮ ਦਾ ਵੀ ਪਤਾ ਬਾਈ ਮੇਰੇ ਦਾ ਵੀ ਇੱਥੇ ਪੈਂਦਾ ਉਹ।
ਜੀ।
ਜੇ ਇਹਨੂੰ ਕੋਈ ਜ਼ਿਆਦਾ ਲੱਗੇ ਤਾਂ ਇਹ ਆਪ ਹੀ ਆ ਜਾਂਦੀ, ਉੱਥੇ ਰੂਮ 'ਚ ਆ ਕੇ ਖੜ ਜਾਂਦੀ, ਬਾਰ ਦੇ ਕੋਲੇ ਖੜਕਾਉਣ ਲੱਗ ਜਾਂਦੀ ਆ।
ਜੀ।
ਬਸ ਜਾਣੀ ਬਹੁਤ ਸਿਆਣੀ ਆ ਯਾਰ ਬਾਈ, ਇੰਨੀ ਸਿਆਣੀ ਆ, ਹੁਣ ਜਿਵੇਂ ਸੜਕ ਤੇ ਆਪਾਂ ਜਾਂਦੇ ਆ, ਬੱਸ ਆਉਂਦੀ ਆ ਜਾਂ ਟਰੈਕਟਰ ਆਉਂਦਾ, ਇਹ ਸਿਸਟਮ ਨਹੀਂਗਾ ਵੀ ਇਹਨੂੰ ਪਾਸੇ ਕਰਨਾ ਪਊਗਾ।
ਠੀਕ ਹੈ, ਠੀਕ ਹੈ। ਹੂੰ ਅੱਛਾ, ਆਪਣੇ ਆਪ ਹੀ ਹੋ ਜਾਂਦੀ ਆ।
ਹਾਂ, ਬੱਚੇ ਨੂੰ ਤਾਂ ਕਹਿਣਾ ਪੈਂਦਾ ਵੀ ਸਾਈਡ ਤੇ ਹੋ ਜਾ, ਇਹਨੂੰ ਨਹੀਂ ਕਹਿਣ ਦੀ ਲੋੜ ਹੈ, ਆਪ ਹੀ ਹੋ ਜਾਂਦੀ ਹੈ ਬਾਈ।
ਹੂੰ ਹੂੰ ਤੋਂ ਜਨਮ ਤੋਂ ਲੈ ਕੇ ਕਿੰਨਾ ਟਾਈਮ ਦੁੱਧ ਪਿਆਇਆ ਫਿਰ ਇਹਨੂੰ ਬਾਈ? ਆਪਦੀ ਮਾਂ ਦਾ?
ਸਾਰਾ ਸੂਆ ਹੀ ਪੀਤਾ ਬਾਈ।
ਅੱਛਾ, ਸਾਰਾ ਸੂਆ ਹੀ।
ਹਾਂ, ਚੋਈ ਨਹੀਂ ਬਾਈ ਇਹਦੀ ਮਾਂ ਜਮਾ ਵੀ ਇੱਕ ਦਿਨ ਵੀ ਨਹੀਂ ਦੁੱਧ ਵੀ ਨਹੀਂ ਕੱਢਿਆ। ਮੰਨ ਲਓ ਜਿਵੇਂ ਮਹੀਨੇ ਬਾਅਦੋਂ ਜਾਂ ਵੀਹਾਂ ਦਿਨਾਂ ਬਾਅਦੋਂ ਆਪਾਂ ਚੈੱਕ ਜ਼ਰੂਰ ਕਰਦੇ ਹੁੰਦੇ ਸੀਗੇ ਵੀ ਕਿੰਨਾ ਦੁੱਧ ਦਿੰਦੀ ਆ, ਕਿਉਂਕਿ ਪਹਿਲੇ ਸੂਏ ਦੀ ਕੋਈ ਸੀਗੀ ਨਾ ਇਹ।
ਜੀ ਬਾਈ। ਜੀ ਬਾਈ। ਜੀ।
ਜਿਵੇਂ ਮੰਨ ਲਓ ਰਾਤ ਨੂੰ ਘਰੇ ਆਉਣੇ ਆ, ਜਾਣੀ ਇਹਦਾ ਪਿਆਰ ਇੰਨਾ ਬਾਈ, ਭਾਵੇਂ ਦੀ ਬਾਰਾਂ ਵਜੇ ਮੈਂ ਆਵਾਂ, ਭਾਵੇਂ ਦੀ ਗਿਆਰਾਂ ਵਜੇ ਆਵਾਂ, ਹਨਾ, ਤਕਰੀਬਨ ਤਾਂ ਘਰੇ ਹੀ ਹੁੰਦੇ ਆ ਬਈ।
ਹੂੰ ਜੀ। ਜੀ।
ਉਦੋਂ ਇਹਨੇ ਰਿੰਗਣ ਲੱਗ ਜਾਣਾ ਬਾਈ, ਆਵਾਜ਼ ਸੁਣ ਕੇ ਜਦੋਂ ਆਪਾਂ ਸੁਣ ਲੈਣੀ ਉਦੋਂ ਇਹਨੇ ਰਿੰਗਣ ਲੱਗ ਜਾਣਾ।
ਹੂੰ
ਫਿਰ ਘਰਦਿਆਂ ਕੋਲੇ ਬਾਅਦ ਚ ਜਾਂਦਾ ਬੰਦਾ, ਇਹਦੇ ਕੋਲੇ ਪਹਿਲਾਂ ਜਾਣਾ ਪੈਂਦਾ ਮੈਨੂੰ।
ਹੂੰ ਲੈ ਵੀ ਬੇਲੀਓ, ਇਸ ਵਕਤ ਆਪਾਂ ਪਿੰਡ ਸੇਖੇ ਦੇ ਵਿੱਚ ਆ, ਬਾਈ ਲੱਖੇ ਕੋਲੇ ਆਏ ਆ ਤੇ ਆਹ ਨਾ ਕੱਟੀ ਦਾ ਬਾਈ ਲੱਖੇ ਦੇ ਨਾਲ ਇੰਨਾ ਜ਼ਿਆਦਾ ਪਿਆਰ ਆ, ਆਪਾਂ ਕਹਿ ਸਕਦੇ ਹਾਂ ਵੀ ਬੱਚਾ ਵੀ ਇੰਨਾ ਪਿਆਰ ਨਹੀਂ ਕਰਦਾ ਆਪਦੇ ਮਾਂ-ਬਾਪ ਦਾ ਜਿੰਨਾ ਇਹ ਬਾਈ ਲੱਖੇ ਦਾ ਇਹ ਕੱਟੀ ਕਰਦੀ ਆ। ਤੇ ਆਪਾਂ ਕਰਦੇ ਆ ਬਾਈ ਲੱਖੇ ਨਾਲ ਗੱਲਾਂ ਬਾਤਾਂ, ਕਿਵੇਂ ਮੋਹ ਪਿਆ, ਕਿੰਨੇ ਟਾਈਮ ਦੀ ਹੋ ਗਈ, ਕੀ ਖੁਰਾਕ ਦਿੰਦਾ ਲੱਖਾ। ਲੱਖੇ ਬਾਈ ਸਤਿ ਸ਼੍ਰੀ ਅਕਾਲ।
ਹਾਂ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਹੋਰ ਕਹਿਵਾਂ ਸੇ ਤਾਂ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਤੇ ਲੱਖੇ ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਦੱਸ ਦਈਏ ਵੀ ਇਹ ਕੱਟੀ ਹੈ ਕਿਹੜੇ ਸੀਮਨ ਦੀ ਭਰਾ?
ਇਹ ਨਵਾਬ ਦੀ ਆ ਬਾਈ ਜੀ, ਸਰਸਵਤੀ ਵਾਲੇ ਜੀ।
ਸਰਸਵਤੀ ਨਵਾਬ ਦੀ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਟਾਈਮ ਦੀ ਹੋ ਗਈ ਬਾਈ ਲੱਖੇ?
ਇਹ ਬਾਈ ਜੀ ਸਾਲ ਤੋਂ ਉੱਪਰ ਹੋ ਗਈ, ਡੇਢ ਦੋ ਮਹੀਨੇ।
ਠੀਕ ਆ।
ਹਾਂਜੀ,
ਤੇ ਪਹਿਲਾਂ ਤਾਂ ਬਾਈ ਜੇ ਆਪਾਂ ਦੇਖੀਏ ਇੰਨਾ ਮੋਹ ਪ੍ਰੇਮ ਇਹਦੇ ਨਾਲ ਕਿਵੇਂ ਪਿਆ ਤੇ ਕਿੰਨੇ ਟਾਈਮ ਤੋਂ ਇਹ ਜਿਹੜਾ ਚੱਲਦਾ ਰਿਹਾ ਆਈ ਮੋਹ ਮੁਹੱਬਤ ਇਹਦਾ?
ਬਸ ਜੰਮਣ ਤੋਂ ਹੀ ਆ ਬਾਈ ਇਹਦੇ ਤੋਂ। ਬਸ ਪੰਦਰਾਂ ਕੁ ਦਿਨਾਂ ਦੀ ਸੀਗੀ, ਵੀਹਾਂ ਦਿਨਾਂ ਦੀ ਤਕਰੀਬਨ, ਜਦੋਂ ਤੋਂ ਇਹ ਲੱਗ ਗਈ ਮਗਰ ਆਉਣ।
ਅੱਛਾ, ਜੰਮਣ ਤੋਂ। ਜੀ।
ਹਾਂ, ਘਰੇ ਆਉਣ ਲੱਗ ਗਈ, ਘਰੋਂ ਮਗਰੋਂ ਇੱਧਰ ਆਉਣ ਲੱਗ ਗਈ, ਬਸ ਗਿੱਜ ਗਈ ਬਾਈ।
ਹੂੰ ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਸੀਗੇ, ਰੱਸਾ ਤਾਂ ਬਾਈ ਪਾਇਆ ਨਹੀਂ ਜਾਂ ਜੰਮੇ ਆ ਨਾ।
ਨਹੀਂ, ਰੱਸਾ ਨਹੀਂ ਬਾਈ ਪਾਇਆ, ਬਸ ਕਦੇ ਜਿਵੇਂ ਮੰਨ ਲਓ ਜ਼ਿਆਦਾ ਲੋੜ ਆ, ਜ਼ਿਆਦਾ ਕੋਈ ਖਰਾਬ ਕਰਦਾ ਫੇਰ ਪਾਉਣਾ ਪੈਂਦਾ, ਨਹੀਂ ਤਕਰੀਬਨ ਨਹੀਂ ਪੈਂਦਾ ਬਾਈ।
ਠੀਕ ਆ। ਹੂੰ ਠੀਕ ਆ, ਠੀਕ ਆ। ਤੇ ਬਾਈ ਜਿਵੇਂ ਫਿਰ ਕੰਪੀਟੀਸ਼ਨਾਂ ਦੇ ਵਿੱਚ ਪਾਉਣੇ, ਉੱਥੇ ਵੀ ਐਂ ਮਗਰੀ ਜਾਂਦੀ ਆ ਨਾ?
ਹਾਂ, ਮਗਰ ਹੀ ਜਾਂਦੀ ਬਾਈ ਜੀ।
ਠੀਕ ਆ, ਠੀਕ ਆ।
ਜਿਵੇਂ ਉੱਥੇ ਮੰਨ ਲਓ ਕੰਪੀਟੀਸ਼ਨ ਜਦੋਂ ਲੜਦੀ ਆ ਉਦੋਂ ਤਾਂ ਖੜਨਾ ਪੈਂਦਾ ਬਾਈ, ਕਿਉਂਕਿ ਦੂਜੇ ਜਾਨਵਰਾਂ ਨੂੰ ਫਿਰ ਪੈਂਦੀ ਆ ਇਹ, ਮੰਨ ਲਓ ਮਾਰਦੀ ਆ ਜਾਂ ਉਹਨਾਂ ਨਾਲ ਫਾਈਟ ਕਰਨ ਲੱਗਦੀ ਆ, ਹਨਾ, ਥੋੜਾ ਬਹੁਤਾ ਕਰਦਾ ਹੀ ਆ ਪਸ਼ੂ ਬਗਾਨੇ ਨੂੰ, ਤੇ ਵੈਸੇ ਨਹੀਂ ਤਾਂ ਖੁੱਲੀ ਕੋਈ ਹੁੰਦੀ ਆ ਤਕਰੀਬਨ ਬਾਈ।
ਜੀ। ਹੂੰ ਜੀ ਬਾਈ। ਹੂੰ ਕਿੱਥੋਂ ਕਿੱਥੋਂ ਬਾਈ ਇਹ ਜਿਹੜੀ ਆਪਾਂ ਕਹੀਏ ਵੀ ਆਪਣੀ ਧੰਨੋ ਕੱਟੀ ਕੰਪੀਟੀਸ਼ਨ ਜਿੱਤ ਲਈ ਬਾਈ?
ਇਹ ਬਾਈ ਜੀ ਆਪਣਾ ਚੜਿੱਕ ਤੋਂ ਫਸਟ ਰਹੀ ਆ, ਧਨੌਲੇ ਤੋਂ ਚੌਥੇ ਨੰਬਰ ਤੇ ਰਹੀ ਸੀ ਬਾਈ ਜੀ।
ਜੀ। ਜੀ ਜੀ ਬਾਈ।
ਹਾਂਜੀ, ਦੋ ਮੇਲੇ ਲੜੇ ਆ, ਇੱਕ ਪਹਿਲਾਂ ਛੋਟੀ ਹੁੰਦੀ ਲੜੀ ਉਹ ਵੀ ਜਿੱਤੇ, ਉਦੋਂ ਛੇਵਾਂ ਨੰਬਰ ਸੀ ਬਾਈ, ਉਦੋਂ ਇੱਕ ਮਹੀਨੇ ਦੀ ਸੀਗੀ ਤਕਰੀਬਨ।
ਜੀ ਬਾਈ। ਜੀ ਬਾਈ। ਤੇ ਹੁਣ ਬਾਈ ਜੇ ਆਪਾਂ ਦੇਖੀਏ ਇਹਦੀ ਖੁਰਾਕ ਬਾਈ ਲੱਖੇ ਕੀ ਕੁਛ ਦੇ ਰਹੇ ਹੋ ਇਹਨੂੰ ਖੁਰਾਕ ਦੇ ਵਿੱਚ ਬਾਈ?
ਖੁਰਾਕ 'ਚ ਬਾਈ ਜੀ ਹੁਣ ਇਹਨੂੰ ਇੱਕ ਤਾਂ ਛੋਲੇ ਤੇ ਸੋਇਆਬੀਨ ਤੇ ਵੜੇਵਿਆਂ ਦੀ ਖਲ ਤੇ ਮੰਨ ਲਓ ਆਪਣਾ ਕਣਕ, ਆਹ ਕਣਕ ਦਾ ਦਾਣਾ ਜਿਹੜਾ ਉਹ ਆ, ਤੇ ਦੁੱਧ ਬਾਈ ਇਹ ਪੀਂਦੀ ਆ ਹੁਣ ਵੀ।
ਜੀ। ਜੀ। ਜੀ ਬਾਈ। ਅੱਛਾ, ਦੁੱਧ ਪੀਂਦੀ ਆ, ਆਪਦੀ ਮਾਤਾ ਦਾ ਹੀ ਪੀਂਦੀ ਆ ਬਾਈ?
ਦੁੱਧ ਹੁਣ ਹੁਣ ਨਹੀਂ, ਮਾਤਾ ਬਾਈ ਇਹਦੀ ਹੁਣ ਨਹੀਂ ਦੁੱਧ ਦਿੰਦੀ ਗੀ, ਉਹ ਤਾਂ ਹਟੀ ਵੀ ਆ, ਉਹਦਾ ਦੁਬਾਰਾ ਸੂਣ ਵਾਲੀ ਆ, ਤੇ ਇਹ ਆਪਦੀ ਨਾਨੀ ਦਾ ਪੀਂਦੀ ਬਾਈ ਹੁਣ।
ਜੀ ਬਾਈ। ਜੀ। ਅੱਛਾ, ਨਾਨੀ ਦਾ ਦੁੱਧ ਪੀਂਦੀ ਆ ਇਹ ਹੁਣ।
ਹਾਂ, ਉਹਦਾ ਪੀਂਦੀ, ਉਹਦਾ ਚੁੰਗ ਲੈਂਦੀ ਆ ਬਾਈ।
ਅੱਛਾ, ਉਹ ਕਹਿੰਦੀ ਨਹੀਂ ਕੁਛ ਵੀ?
ਪਹਿਲਾਂ ਤਾਂ ਬਾਲਟ ਊਂ ਪੀਂਦੀ ਹੁੰਦੀ ਸੀਗੀ, ਬੱਠਲ 'ਚ ਪੀਣ ਲੱਗ ਗਈ ਸੀਗੀ ਬਈ, ਉਹਦੀ ਮਾਂ ਦੁੱਧ ਵੀ ਨਹੀਂ ਦਿੰਦੀ ਸੀ ਤੇ ਇਹਦੀ ਨਾਨੀ ਵੀ ਨਹੀਂ ਦਿੰਦੀ ਸੀਗੀ ਦੁੱਧ ਉਦੋਂ।
ਜੀ। ਜੀ ਬਾਈ।
ਹੁਣ ਇਹਦੀ ਨਾਨੀ ਸੀਗੀ, ਉਹ ਸੂਪੀ ਸੀਗੀ, ਤੇ ਹੁਣ ਉਹਦਾ ਦੁੱਧ ਚੁੰਗਦੀ ਇਹ, ਦੋ ਥਣ ਉਹਦੇ ਚੁੰਗਦੀ ਆ।
ਹੂੰ। ਜੀ ਬਾਈ, ਜਿਵੇਂ ਬਾਈ ਆਪਾਂ ਦੇਖੀਏ ਜਦੋਂ ਜਨਮ ਤੋਂ ਲੈ ਕੇ ਕਿੰਨਾ ਟਾਈਮ ਦੁੱਧ ਪਿਆਇਆ ਫਿਰ ਇਹਨੂੰ ਬਾਈ ਆਪਦੀ ਮਾਂ ਦਾ?
ਹਾਂਜੀ, ਸਾਰਾ ਸੂਆ ਹੀ ਪੀਤਾ ਬਾਈ।
ਅੱਛਾ, ਸਾਰਾ ਸੂਆ ਹੀ।
ਹਾਂ, ਚੋਈ ਨਹੀਂ ਬਾਈ ਇਹਦੀ ਮਾਂ ਜਮਾ ਵੀ ਇੱਕ ਦਿਨ ਵੀ ਨਹੀਂ ਦੁੱਧ ਵੀ ਨਹੀਂ ਕੱਢਿਆ। ਮੰਨ ਲਓ ਜਿਵੇਂ ਮਹੀਨੇ ਬਾਅਦੋਂ ਜਾਂ ਵੀਹਾਂ ਦਿਨਾਂ ਬਾਅਦੋਂ ਆਪਾਂ ਚੈੱਕ ਜ਼ਰੂਰ ਕਰਦੇ ਹੁੰਦੇ ਸੀਗੇ ਵੀ ਕਿੰਨਾ ਦੁੱਧ ਦਿੰਦੀ ਆ, ਕਿਉਂਕਿ ਪਹਿਲੇ ਸੂਏ ਦੀ ਕੋਈ ਸੀਗੀ ਨਾ ਇਹ, ਤੇ ਵੀ ਦੁੱਧ ਕਿੰਨਾ ਦਿੰਦੀ ਆ ਇਹਦੀ ਮਾਂ।
ਜੀ ਬਾਈ। ਜੀ ਬਾਈ। ਜੀ ਜੀ ਬਾਈ।
ਅਠਾਰਾਂ ਕਿਲੋ ਦੁੱਧ ਦਿੱਤਾ ਉਹਨੇ ਬਾਈ, ਦੋ ਦੰਦ ਦੀ ਸੀਗੀ ਇਹਦੀ ਮਾਂ ਵੀ, ਹਾਈਟ ਬਹੁਤ ਜ਼ਿਆਦਾ ਉਹਦੀ ਵੀ, ਐਮ ਇਕਵੰਜਾ ਦੀ ਆ ਉਹ।
ਜੀ ਬਾਈ। ਜੀ ਜੀ ਬਾਈ।
ਤੇ ਕਈ ਵਾਰੀ ਵੀਰ ਪੁੱਛ ਲੈਂਦੇ ਆ ਵੀ ਇੰਨਾ ਦੁੱਧ ਜਿਹੜਾ ਝੋਟੀ ਨੇ ਦਿੱਤਾ ਤਾਂ ਕਿਹੜੀ ਨੇ ਦਿੱਤਾ, ਐਮ ਇਕਵੰਜਾ ਦੀ ਸੀਗੀ ਉਹ, ਐਮ ਆਪਣੀ ਐਚ ਐਲ ਡੀ ਵੀ ਦੇ ਸੀਮਨ ਦੀ।
ਹੂੰ। ਜੀ ਬਾਈ। ਲੱਖੇ ਕਿੰਨਾ ਟਾਈਮ ਹੋ ਗਿਆ ਬਾਈ ਬਰੀਡ ਤੇ ਕੰਮ ਕਰਦਿਆਂ ਨੂੰ ਫਿਰ ਭਰਾ?
ਤੇ ਸੱਤ ਸਾਲ ਤੋਂ ਉੱਪਰ ਹੀ ਹੋ ਗਏ ਬਾਈ।
ਸੱਤ ਸਾਲ ਤੋਂ ਹੋ ਗਏ।
ਹਾਂਜੀ ਹਾਂਜੀ।
ਹੁਣ ਜੇ ਆਪਾਂ ਦੇਖੀਏ ਇਸ ਵਕਤ ਆਪਣੇ ਫਾਰਮ ਤੇ ਬਾਈ ਕਿਹੜੀ ਬਰੀਡ ਜ਼ਿਆਦਾ, ਨੀਲੀ ਰਾਵੀ ਤੇ ਜ਼ਿਆਦਾ ਕੰਮ ਕਰਦੇ ਹੋ ਕਿ ਮੋਹਰਾ ਤੇ ਬਾਈ?
ਨਹੀਂ, ਮੁਰਾ ਤੇ ਹੀ ਆ ਬਾਈ ਜੀ।
ਮੋਹਰਾ ਤੇ।
ਹਾਂਜੀ ਹਾਂਜੀ।
ਜੇ ਇਸ ਵਕਤ ਆਪਾਂ ਦੇਖੀਏ ਬਾਈ ਫਾਰਮ ਤੇ ਕਿੰਨੇ ਜਾਨਵਰ ਆਪਣੇ?
ਇਹ ਬਫੈਲੋ ਹੈਗੀਆਂ ਬਾਈ ਵੀਹ ਦੇ ਕਰੀਬ ਮੁਰਾ ਦੀਆਂ ਸਾਰੀਆਂ।
ਵੀਹ ਦੇ ਕਰੀਬ।
ਹਾਂਜੀ
ਜੀ। ਇੱਕ ਨਾ ਬਾਈ ਆਮ ਤੌਰ ਤੇ ਆਪਣੇ ਨਵੇਂ ਜਿਹੜੇ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਕਿ ਮੋਹਰਾ ਦੀ ਨਿਸ਼ਾਨੀ ਬਾਈ ਕੀ ਹੁੰਦੀ ਹੈ ਜੇ ਕੋਈ ਨਵੇਂ ਭਰਾ ਨੇ ਪਰਖ ਕਰਨੀ ਹੋਵੇ?
ਹਾਂਜੀ ਹਾਂਜੀ। ਮੁਰਾ ਦੀ ਨਿਸ਼ਾਨੀ ਵੀਰੇ ਸਭ ਤੋਂ ਪਹਿਲਾਂ ਤਾਂ ਇਹਦੀ ਧੌਣ ਵੀ ਬਹੁਤ ਜ਼ਿਆਦਾ ਲੰਬੀ ਹੁੰਦੀ ਆ।
ਜੀ ਬਾਈ।
ਇੱਕ ਜਿਹੜਾ ਦਾ ਕੰਨ ਆ, ਕੰਨ ਜਿਹੜਾ ਪਾਨ ਦੇ ਪੱਤੇ ਵਰਗਾ ਹੁੰਦਾ, ਇਹਦਾ ਜ਼ਿਆਦਾ ਬਰੀਕੀਆਂ 'ਚ ਆ ਜਾਂਦਾ, ਵੈਸੇ ਹਰੇਕ ਬੰਦੇ ਨੂੰ ਨਹੀਂ ਪਤਾ ਲੱਗਦਾ ਹਨਾ।
ਜੀ ਜੀ ਬਾਈ। ਜੀ ਜੀ ਬਾਈ।
ਇੱਕ ਜਿਹੜਾ ਮੰਨ ਲਓ ਇਹਨਾਂ ਦਾ ਹੈੱਡ ਆ, ਮੱਥਾ, ਮੱਥਾ ਬਹੁਤ ਛੋਟਾ ਹੁੰਦਾ ਬਾਈ, ਜਾਣੀ ਆਹ ਗਿੱਠ ਰੱਖ ਕੇ ਦੇਖ ਲੈਣੀ ਚਾਹੀਦੀ ਆ।
ਜੀ ਜੀ
ਜੇ ਗਿੱਠ ਦੇ ਵਿੱਚ ਆਉਂਦਾ ਤਾਂ ਸਮਝ ਲਓ ਉਹ ਸੌ ਪਰਸੈਂਟ ਮੁਰਾ ਦੇ ਵਿੱਚ ਪੈਂਦੀ ਆ।
ਜੀ ਬਾਈ। ਜੀ ਬਾਈ।
ਥੋੜਾ ਬਹੁਤਾ ਉੱਪਰ ਹੁੰਦਾ ਚੱਲ ਜਾਂਦਾ, ਜ਼ਿਆਦਾ ਵੱਡਾ ਮੱਥਾ ਨਹੀਂ ਚੱਲਦਾ ਮੁਰਾ ਦੇ ਵਿੱਚ।
ਜੀ, ਵੀ ਸਾਈਜ਼ ਛੋਟਾ ਹੋਵੇ ਮੱਥੇ ਦਾ।
ਹਾਂ, ਇੱਕ ਇਹਨਾਂ ਦੇ ਹਾਂਜੀ, ਇੱਕ ਜਿਹੜੇ ਵੀਰੇ ਆ ਮੰਨ ਲਓ ਪੁੜੇ ਹੁੰਦੇ ਆ ਮੱਝ ਦੇ, ਮੰਨ ਲਓ ਆਪਾਂ ਬੋਡੀ ਸਟਰਕਚਰ ਕਹਿ ਦਿੰਦੇ ਆ ਇਹਨੂੰ, ਪੰਜਾਬੀ ਚ ਪੁੜੇ ਕਹਿ ਦਿੰਦੇ ਆ।
ਜੀ ਬਾਈ। ਜੀ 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 ਜੀ।
ਇਹ ਜਿਹੜੇ ਪੁੜੇ ਆ ਇਹ ਮੰਨ ਲਓ ਇਹਨਾਂ ਦੇ ਖੜਮੇ ਹੁੰਦੇ ਆ, ਇਹ ਐ ਨਹੀਂ ਹੁੰਦੇ, ਇੱਕ ਤਾਂ ਢਾਲੂ ਹੁੰਦੇ ਨਾ, ਪਹਾੜ ਬਣਿਆ ਪਿਆ ਹੁੰਦਾ।
ਖੜਮੇ ਉਹਨੇ। ਜੀ
ਇਹ ਮੰਨ ਲਓ ਆ ਵੇਖ ਲਓ ਤੁਸੀਂ ਪ੍ਰੋਪਰ ਬਰੋਬਰ ਆ ਨਾ।
ਜੀ ਹਾਂ, ਆਹ ਚੀਜ਼ ਤੇ ਆ।
ਤੇ ਦੂਜਾ ਵੀਰੇ ਜਿਹੜੀ ਪੂਛ ਆ ਉਹ ਖੁੱਚ ਤੇ ਹੋਣੀ ਚਾਹੀਦੀ ਆ, ਨਹੀਂ ਜ਼ਿਆਦਾ ਲੰਮੀ ਨਹੀਂ ਹੋਣੀ ਚਾਹੀਦੀ।
ਜੀ। ਅੱਛਾ, ਜ਼ਿਆਦਾ ਲੰਮੀ ਨਾ ਹੋਵੇ ਪੂਛ।
ਤੇ ਜੇ ਜ਼ਿਆਦਾ ਜਮਾ ਜੈਡ ਬਲੈਕ ਹੋਵੇ ਤਾਂ ਫਿਰ ਤਾਂ ਬਾਈ ਜੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਆ।
ਜੀ ਬਾਈ।
ਜਿਵੇਂ ਹੁਣ ਇਹਦੀ ਬਿਲਕੁਲ ਜੈਡ ਬਲੈਕ ਆ ਤੇ ਪੂਛ ਦੇ ਵਿੱਚ ਥੋੜੀ ਵਾਈਟ ਹੋਣੀ ਚਾਹੀਦੀ ਆ, ਇੰਚ ਹੋਵੇ ਦੋ ਇੰਚ ਹੋਵੇ, ਤਿੰਨ ਕੁ ਤਾਂ ਹੀ ਚੱਲ ਜਾਂਦੀ ਆ।
ਜੀ ਬਾਈ। ਜੀ
ਜ਼ਿਆਦਾ ਹੋਵੇ ਤਾਂ ਫਿਰ ਬਾਈ ਗਾਂ ਬੱਚਿਆਂ 'ਚ ਜ਼ਿਆਦਾ ਆਉਂਦੀ ਆ ਹਨਾ, ਚੱਲ ਤਾਂ ਛੇ ਤਾਈਂ ਵੀ ਜਾਂਦੀ ਆ, ਪਰ ਜ਼ਿਆਦਾ ਹੋਣੀ ਨਹੀਂ ਚਾਹੀਦੀ।
ਜੀ ਜੀ ਜੀ। ਤੇ ਇਸ ਵਕਤ ਬਾਈ ਦੇਖੀਏ ਲੱਖੇ ਆਪਣੇ ਕੋਲੇ ਫਿਰ ਕਿੰਨੇ ਲੀਟਰ ਤੱਕ ਜਿਹੜੇ ਆਪਣੇ ਫਾਰਮ ਤੇ ਜਾਨਵਰ ਹੈਗੇ?
ਤੇਈ ਤੋਂ ਚੌਵੀ ਕਿਲੋ ਤੱਕ ਦੀਆਂ ਮੱਝਾਂ ਹੈਗੀਆਂ ਬਾਈ। ਹਾਂਜੀ, ਲੀਟਰ ਤਾਂ ਬਾਈ ਕਦੇ ਮਾਪੇ ਨਹੀਂ, ਆਪਾਂ ਤਾਂ ਕੰਡੇ ਤੇ ਹੀ ਤੋਲਦੇ ਆ।
ਤੇਈ ਤੋਂ ਚੌਵੀ। ਜੀ ਬਾਈ।
ਚੌਵੀ ਕਿਲੋ ਤੱਕ ਹੈਗੀਆਂ ਮੱਝਾਂ ਤਕਰੀਬਨ ਹੀ।
ਜੀ। ਤੇ ਇਹ ਬਾਈ ਜਿਵੇਂ ਆਪਾਂ ਦੇਖੀਏ ਵੀ ਜੇ ਕੋਈ ਹੋਰ ਵੀ ਆਪਣਾ ਭਰਾ ਐਂ ਗਜਾਉਣੀ ਚਾਹੁੰਦਾ ਹੋਵੇ ਕਿਵੇਂ ਗਿੱਝੂਗੀ ਇਹ, ਕੋਈ ਆਪਦਾ ਤਜਰਬਾ ਸਾਂਝਾ ਕਰੋਗੇ ਬਾਈ ਆਪਣੇ ਭਰਾਵਾਂ ਨਾਲ?
ਤਜਰਬਾ ਤਾਂ ਬਾਈ ਇਹੀ ਆ, ਮੰਨ ਲਓ ਵੀ ਜਿਹੜਾ ਬੰਦਾ ਮੱਝ ਨੂੰ ਇਹਦੀ ਮਾਂ ਨੂੰ ਚੋਂਦਾ ਹਨਾ, ਦੁੱਧ ਥੱਲੇ ਛੱਡਦਾ ਤੇ ਆਪ ਛੱਡਣੀ ਚਾਹੀਦੀ ਆ ਜਿਹੜੇ ਬੰਦੇ ਨੇ ਗਜਾਉਣੀ ਆ, ਬੱਚਾ ਮਗਰ ਲੱਗਦਾ ਵੀ ਮੈਨੂੰ ਇਹ ਦੁੱਧ ਪਿਆਉਂਦਾ।
ਜੀ ਜੀ। ਹੂੰ
ਦੂਜਾ ਉੱਤੇ ਬਾਈ ਮੰਨ ਲਓ ਜ਼ਿਆਦਾ ਉਹਦੇ ਨਾਲ ਨੇੜਤਾ ਰੱਖਣੀ ਪਊਗੀ ਵੀ, ਜਾਣੀ ਇਹ ਤਾਂ ਹੈ ਨਹੀਂਗਾ ਵੀ ਆਪਾਂ ਕੋਈ ਜਾਦੂ ਦੀ ਛੜੀ ਆ ਵੀ ਚਲਾ ਦਈਏ ਤੇ ਆਪਣੇ ਮਗਰ ਲੱਗ ਜੂਗੀ।
ਹੂੰ। ਜੀ ਜੀ।
ਤੇ ਬਈ ਜਾਣੀ ਪਿਆਰ ਨਾਲ ਹੀ ਆ, ਹਾਂ ਮੋਹ ਮੁਹੱਬਤ ਨਾਲ ਹੀ ਆ ਬਾਈ ਜਾਨਵਰ ਤਾਂ ਬਸ।
ਵੀ ਮੋਹ ਮੁਹੱਬਤ ਕਰਨਾ ਪਊਗਾ ਨਾ ਬਾਈ। ਜੀ। ਤੇ ਹੁਣ ਫਿਰ ਬਾਈ ਇਹਦੇ ਨਾਲ ਖੁਰਾਕ ਦੇ ਨਾਲ ਕੋਈ ਵਰਜਿਸ਼ ਕਿਸ ਤਰ੍ਹਾਂ ਦੀ ਕਰਵਾਉਣੇ ਡੇਲੀ ਦੇ?
ਵਰਜਿਸ ਡੇਲੀ ਬਾਈ ਹਾਂ ਤੁਰਦੀ ਤਾਂ ਹੈਗੀ ਆ, ਕਿਉਂਕਿ ਖੁਰਾਕ ਇਹ ਬਹੁਤ ਜ਼ਿਆਦਾ ਖਾਂਦੀ ਆ।
ਜੀ ਬਾਈ।
ਜਿਹੜਾ ਇਹਦਾ ਮਿਹਦਾ ਨਾ ਬਾਈ ਮੰਨ ਲਓ ਕਈ ਵਾਰੀ ਕਈ ਭਰਾ ਕਹਿ ਦਿੰਦੇ ਆ ਬਾਈ ਇੰਨਾ ਦਾਣਾ ਨਹੀਂ ਖਾ ਸਕਦੀ ਵੀ ਛੋਟੀ ਆ, ਵੀ ਮੰਨ ਲਓ ਮੱਝਾਂ ਨਹੀਂ ਇੰਨਾ ਖਾਂਦੀਆਂ।
ਹੂੰ ਹੂੰ। ਜੀ ਬਾਈ।
ਇਹਦਾ ਮਿਹਦਾ ਪਹਿਲਾਂ ਤੋਂ ਹੀ ਬਾਈ ਸਟਰੋਂਗ ਵੱਜਿਆ ਹੋਇਆ। ਜੇ ਮੰਨ ਲਓ ਬੱਚਾ ਲਾ ਲਓ, ਛੋਟਾ ਬੱਚਾ, ਛੋਟੇ ਬੱਚੇ ਨੂੰ ਕਿਸੇ ਨੂੰ ਖੁਰਾਕ ਜ਼ਿਆਦਾ ਮਿਲੀ ਆ, ਕਿਸੇ ਨੂੰ ਛੋ ਘੱਟ ਮਿਲੀ ਆ ਹਨਾ, ਉਹਦੀ ਬੋਡੀ ਦਾ ਹੀ ਫਰਕ ਪੈਂਦਾ।
ਜੀ। ਹੂੰ। ਜੀ। ਹੂੰ।
ਉਹਦੇ ਖਾਣ ਪੀਣ ਦਾ ਵੀ ਪੈਂਦਾ, ਉਹ ਤੋਂ ਬਾਅਦ ਚ ਨਹੀਂ ਉਨੀ ਖੁਰਾਕ ਖਾਧੀ ਜਾਂਦੀ ਨਾ।
ਬਿਲਕੁਲ
ਇਹ ਸ਼ੁਰੂ ਤੋਂ ਹੀ ਬਾਈ ਜ਼ਿਆਦਾ ਖੁਰਾਕ ਇਹਨੇ ਖਾਧੀ ਆ, ਜ਼ਿਆਦਾ ਦੁੱਧ ਪੀਤਾ, ਸਾਰਾ ਦੁੱਧ ਤੁਸੀਂ ਹੁਣ ਹਿਸਾਬ ਲਾ ਲਓ ਵੀ ਅਠਾਰਾਂ ਕਿਲੋ ਦੁੱਧ ਛੋਟੇ ਬੱਚੇ ਨੇ ਪੀਣਾ ਤੇ ਮਿਹਦਾ ਇਹਦਾ ਕਿੰਨਾ ਸਟਰੋਂਗ ਹੋ ਗਿਆ ਹੋਊਗਾ ਹਨਾ ਜੀ।
ਜੀ। ਹੂੰ ਹੂੰ ਜੀ। ਇੱਕ
ਜਿਵੇਂ ਮੰਨ ਲਓ ਬਾਈ ਮੈਂ ਇਹ ਦੇਖਦਾ ਵੀ ਜਿਵੇਂ ਮੰਨ ਲੈ ਇਹਦੀ ਸ਼ੁਰੂ ਤੋਂ ਮੈਂ ਇੰਨੀ ਇਹਦੀ ਕੇਅਰ ਰੱਖੀ ਆ, ਤਕਰੀਬਨ ਸਾਰੇ ਜਾਨਵਰਾਂ ਦੀ ਕੇਅਰ ਆਪਣੀ ਫੁੱਲ ਆ।
ਹੂੰ
ਨਾ ਤਾਂ ਆਪਾਂ ਕਦੇ ਖਰਚੇ ਵੱਲੋਂ ਵੇਖਿਆ ਵੀ ਯਾਰ ਆਪਾਂ ਨੂੰ ਇਹਨਾਂ ਨੇ ਘੱਟ ਦਿੱਤਾ, ਖਰਚਾ ਜ਼ਿਆਦਾ ਹੋ ਗਿਆ, ਕਦੇ ਇਹ ਗੱਲ ਦਾ ਸੋਚ ਕੇ ਚੱਲੇ ਹੀ ਨਹੀਂਗੇ ਬਈ।
ਜੀ। ਹੂੰ
ਜਾਣੀ ਇਹ ਮੈਨੂੰ ਉਮੀਦ ਆ ਵੀ ਪੱਚੀ ਤੋਂ ਉੱਪਰ ਇਹ ਸੂਏ ਸਹੀ ਰਵੇ ਕਰਮ ਵਾਲੀ ਹਨਾ। ਪਤਾ ਨਹੀਂ ਬੰਦੇ ਦਾ ਕੱਲ ਨੂੰ ਕਿਸੇ ਨੂੰ ਕੀ ਹੋ ਜਾਣਾ, ਮੈਨੂੰ ਵੀ ਕੁਝ ਹੋ ਸਕਦਾ, ਇਹਨੂੰ ਵੀ ਹੋ ਸਕਦਾ ਬਈ।
ਜੀ ਜੀ।
ਜਾਣੀ ਪੱਚੀ ਤੋਂ ਉੱਪਰ ਸੂਏ ਇਹ ਜਿਹੜੇ ਆਪਣੇ ਦੁੱਧ ਦੇਊਗੀ ਇਹ ਮੱਝ, ਪੱਚੀ ਸੂਏ ਸੂਊਗੀ ਬਈ।
ਹੂੰ
ਐ ਨਹੀਂ ਬਈ ਦਸ ਸੂਏ ਸੂ ਕੇ ਜਾਂ ਬਾਰਾਂ ਸੂਏ ਸੂ ਕੇ ਬੁੱਢੀ ਹੋ ਜਾਊਗੀ, ਨਹੀਂ ਹੋਊਗੀ, ਕਿਉਂਕਿ ਇਹਨੂੰ ਪਹਿਲਾਂ ਤੋਂ ਹੀ ਖੁਰਾਕ ਜ਼ਿਆਦਾ ਚੰਗੀ ਮਿਲੀ ਆ।
ਹੂੰ
ਤੇ ਤੁਹਾਨੂੰ ਤੁਹਾਡੇ ਸਾਹਮਣੇ ਆ ਬਾਈ ਸਿਹਤ ਇਹਦੀ ਹਨਾ।
ਜੀ ਬਾਈ। ਜੀ। ਤੇ ਜਿਵੇਂ ਲੱਖੇ ਬਾਈ ਕਈ ਵਾਰੀ ਕੋਈ ਆਪਾਂ ਨੂੰ ਕੰਮ ਧੰਦੇ, ਕੋਈ ਰਿਸ਼ਤੇਦਾਰੀ 'ਚ ਕੋਈ ਵਿਆਹ ਸ਼ਾਦੀ ਤੇ ਜਾਣਾ ਪੈਂਦਾ, ਫਿਰ ਉਦੋਂ ਜੀ ਲਾ ਲੈਂਦੀ ਹੈ ਕਿ ਨਹੀਂ?
ਨਹੀਂ ਬਾਈ, ਹਾਂ ਘਰੇ ਤਾਂ ਤਕਰੀਬਨ ਰੁਕ ਜਾਂਦੀ ਆ ਯਾਰ, ਆਦੀ ਮਾਂ ਕੋਲੇ ਖੜ ਜਾਂਦੀ ਆ ਹਨਾ, ਖੇਡਦੀ ਰਹਿੰਦੀ ਆ, ਜ਼ਿਆਦਾ ਨਹੀਂ।
ਹੂੰ
ਕਈ ਵਾਰੀ ਕਰਨ ਵੀ ਲੱਗ ਜਾਂਦੀ ਆ, ਕੁਝ ਪਤਾ ਨਹੀਂ ਜਾਨਵਰ ਦਾ ਬਾਈ।
ਹੂੰ
ਜਿਵੇਂ ਮੰਨ ਲਓ ਰਾਤ ਨੂੰ ਘਰੇ ਆਉਣੇ ਆ, ਜਾਣੀ ਇਹਦਾ ਪਿਆਰ ਇੰਨਾ ਬਾਈ, ਭਾਵੇਂ ਦੀ ਬਾਰਾਂ ਵਜੇ ਮੈਂ ਆਵਾਂ, ਭਾਵੇਂ ਦੀ ਗਿਆਰਾਂ ਵਜੇ ਆਵਾਂ ਹਨਾ, ਤਕਰੀਬਨ ਤਾਂ ਘਰੇ ਹੀ ਹੁੰਦੇ ਆ ਬਈ।
ਹੂੰ ਜੀ ਜੀ।
ਉਦੋਂ ਇਹਨੇ ਰਿੰਗਣ ਲੱਗ ਜਾਣਾ ਬਾਈ ਆਵਾਜ਼ ਸੁਣ ਕੇ, ਜਦੋਂ ਆਪਾਂ ਘਰੇ ਮਾੜਾ ਜਿਹਾ ਵੀ ਬੋਲ ਪਏ ਨਾ ਆ ਕੇ ਵੀ ਹਾਂ ਘਰਦਿਆਂ ਨੂੰ ਬੁਲਾਉਣੀ ਆ, ਇਹਨੇ ਆਵਾਜ਼ ਸੁਣ ਲੈਣੀ, ਉਦੋਂ ਇਹਨੇ ਰਿੰਗਣ ਲੱਗ ਜਾਣਾ।
ਹੂੰ
ਫਿਰ ਘਰਦਿਆਂ ਕੋਲੇ ਬਾਅਦ ਚ ਜਾਂਦਾ ਬੰਦਾ, ਇਹਦੇ ਕੋਲੇ ਪਹਿਲਾਂ ਜਾਣਾ ਪੈਂਦਾ ਮੈਨੂੰ, ਕਿਉਂਕਿ ਹਨਾ ਇਹ ਪਿਆਰ ਕਰਦੀ ਆ ਤੇ ਮੇਰਾ ਵੀ ਫਰਜ਼ ਆ ਯਾਰ ਇਹਦੇ ਕੋਲੇ ਜਾਵਾਂ।
ਹੂੰ ਜੀ ਬਾਈ। ਹੂੰ ਹੂੰ
ਭਾਵੇਂ ਇਹਨੂੰ ਮੈਂ ਦਾਣਾ ਉਦੋਂ ਨਾ ਪਾ ਕੇ ਆਵਾਂ, ਇਹ ਤੇ ਹੱਥ ਹੀ ਫੇਰ ਆਵਾਂ ਤੇ ਇਹਨੇ ਟਿਕ ਜਾਣਾ ਵੀ ਹਾਂ ਉਹ ਆ ਗਿਆ ਘਰੇ।
ਹੂੰ
ਜਿਵੇਂ ਮੰਨ ਲਓ ਘੋੜਾ ਨਹੀਂ ਗਾ ਆਪਣਾ ਹਿਣਕਦਾ ਹੁੰਦਾ ਯਾਰ ਹਾਂ ਮੇਰਾ ਮਾਲਕ ਆ ਗਿਆ, ਉਹੀ ਸਿਸਟਮ ਇਹਦਾ ਏ ਬਈ।
ਜੀ ਜੀ।
ਜਿਵੇਂ
ਇਹਦਾ ਇੱਕ ਆਪਾਂ ਇਹ ਕਹਿ ਸਕਦੇ ਹਾਂ ਬਾਈ ਰੱਬੀ ਰੂਹ ਹੀ ਆ ਹਨਾ।
ਹਾਂ ਰੱਬੀ ਰੂਹ ਹੀ ਆ ਵੀਰੇ, ਬਸ ਕਰਮਾਂ ਦੀਆਂ ਗੱਲਾਂ।
ਤੇ ਜਿਵੇਂ ਬਾਈ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਜਾਂਦਾ, ਤੇ ਫਿਰ ਇਹਦੇ ਮੋਹ ਮੁਹੱਬਤ ਨੂੰ ਦੇਖ ਕੇ ਕੋਈ ਹੋਰ ਜਾਨਵਰ ਵੀ ਐਂ ਮੋਹ ਕਰਦਾ?
ਹਾਂ ਇੱਕ ਹੈਗਾ ਬਾਈ ਮੇਲ ਕਾਫ ਹੈਗਾ, ਇਹਦੇ ਰਵੇ ਚੋਂ ਹੀ ਆ, ਇਹਦੀ ਜਾਣੀ ਜਿਹੜੀ ਮਾਂ ਦੀ ਭੈਣ ਆ ਛੋਟੀ, ਉਹਦਾ ਬੱਚਾ ਹੈਗਾ ਮੇਲ ਕਾਫ ਆ ਉਹ ਬਜਰੰਗੀ ਲਜਵਾਣੇ ਦਾ, ਉਹ ਵੀ ਲੱਗ ਗਿਆ ਮਗਰ।
ਜੀ। ਹੂੰ ਜੀ ਬਾਈ।
ਉਹ ਥੋੜਾ ਜਿਹਾ ਇਦਾਂ ਜਿਵੇਂ ਮੇਲ ਨੂੰ ਆਦਤ ਹੁੰਦੀ ਆ ਪਿੱਛੋਂ ਮਾਰਨ ਦੀ, ਉਹ ਮਾਰਦਾ ਥੋੜਾ ਜਿਹਾ, ਛੋਟਾ ਉਹ ਹਜੇ ਵੀ, ਵੈਸੇ ਉਹ ਲੱਗ ਗਿਆ ਹੁਣ ਮਗਰ, ਉਹ ਇਦੋਂ ਵੀ ਜ਼ਿਆਦਾ ਮਗਰ ਲੱਗਦਾ ਥੋੜਾ ਜਿਹਾ ਮੇਰੇ ਅਕੋਰਡਿੰਗ, ਜਾਣੀ ਉਹਦੀ ਵੀਡੀਓ ਆਪਾਂ ਕਰਾਂਗੇ ਜਲਦੀ।
ਹੂੰ ਜੀ ਬਾਈ ਜੀ। ਇਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਬੇਫਿਕਰ ਹੋ ਕੇ ਜਿਵੇਂ ਤੁਸੀਂ ਖੇਤ ਜਾਣਾ ਸੁਬਾਹ ਜਿੱਥੇ ਮਰਜ਼ੀ ਹੈ ਨਾ।
ਹਾਂ ਇਹ ਤਾਂ ਬਾਈ ਜਿੱਥੇ ਮਰਜ਼ੀ ਲੈ ਜਾਓ ਬਾਈ, ਜਿੱਥੇ ਇਹ ਬਾਈ ਇੰਨੀ ਸਿਆਣੀ ਆ, ਜਿਵੇਂ ਸੜਕ ਤੇ ਆਪਾਂ ਜਾਂਦੇ ਆ, ਬੱਸ ਆਉਂਦੀ ਆ ਜਾਂ ਟਰੈਕਟਰ ਆਉਂਦਾ, ਇਹ ਸਿਸਟਮ ਨਹੀਂਗਾ ਵੀ ਇਹਨੂੰ ਪਾਸੇ ਕਰਨਾ ਪਊਗਾ।
ਹੂੰ ਅੱਛਾ, ਆਪਣੇ ਆਪ ਹੀ ਹੋ ਜਾਂਦੇ ਆ।
ਹਾਂ ਬੱਚੇ ਨੂੰ ਤਾਂ ਕਹਿਣਾ ਪੈਂਦਾ ਵੀ ਸਾਈਡ ਤੇ ਹੋ ਜਾ, ਇਹਨੂੰ ਨਹੀਂ ਕਹਿਣ ਦੀ ਲੋੜ, ਇਹ ਆਪ ਹੀ ਹੋ ਜਾਂਦੀ ਹੈ ਬਾਈ।
ਹੂੰ ਹੂੰ
ਕੋਈ ਵੀ ਚੀਜ਼ ਆਉਂਦੀ ਆ, ਸਾਧਨ ਆਉਂਦਾ, ਟਰੱਕ ਆਉਂਦਾ ਜਾਂ ਮੰਨ ਲਓ ਟਰੈਕਟਰ ਆਉਂਦਾ, ਕੁਛ ਵੀ ਆਉਂਦਾ ਨੇ ਆਪ ਹੀ ਆਟੋਮੈਟਿਕਲੀ ਪਾਸੇ ਹੋ ਕੇ ਕੰਨੀ ਤੇ ਹੋ ਕੇ ਖੜ ਜਾਣਾ, ਜਦੋਂ ਲੰਘ ਗਿਆ ਉਦੋਂ ਤੁਰਨਾ ਇਹਨੇ।
ਹੂੰ। ਇੱਕ ਗੱਲ ਹੋਰ ਵੀ ਹੈ ਨਾ ਬਾਈ ਲੱਖੇ, ਜਿਵੇਂ ਆਪਣੇ ਕਈ ਵਾਰੀ ਕੋਈ ਟੈਨਸ਼ਨ ਹੁੰਦੀ ਹੈ ਬੰਦੇ ਦੇ ਦਿਮਾਗ ਤੇ ਨਾ, ਕਿਸੇ ਵੀ ਜਦੋਂ ਇੰਨਾ ਜਾਨਵਰ ਨਾਲ ਮੋਹ ਹੋਵੇ, ਮੇਰੇ ਹਿਸਾਬ ਨਾਲ ਟੈਨਸ਼ਨ ਤਾਂ ਰਹਿੰਦੀ ਨਹੀਂ ਹੋਣੀ ਮਨ ਤੇ ਬਾਈ ਜਦੋਂ ਹੂੰ ਜਦੋਂ ਕੋਲੇ ਜਾ ਵੜਦਾ ਬੰਦਾ ਨਾ ਇਹਦੇ।
ਟੈਨਸ਼ਨ ਬਾਈ ਕਾਹਦੀ ਰਹਿਣੀ, ਸਹੀ ਗੱਲ ਆ ਬਾਈ, ਨਹੀਂ ਰਹਿੰਦੀ ਬਾਈ ਟੈਨਸ਼ਨ। ਹਾਂ ਰੂਹ ਖੁਸ਼ ਹੋ ਜਾਂਦੀ ਆ ਯਾਰ। ਹੁਣ ਮੰਨ ਲਓ ਘਰ ਦੇ ਵੀ ਉੱਠਦੇ ਆ ਸੁਬਾਹ, ਉੱਠਣ ਸਾਰ ਪਹਿਲਾਂ ਇਹਦੇ ਕੋਲੇ ਜਾਂਦੇ ਸਾਰੇ, ਉੱਠਣ ਸਾਰ ਪਹਿਲਾਂ ਇਹਨੂੰ ਹੁੰਦਾ ਵੀ ਇਹਨੂੰ ਕੁਛ ਦਈਏ ਖਾਣ ਨੂੰ, ਦਾਣਾ ਪਾਈਏ ਜਾਂ ਫੀਡ ਪਾਈਏ ਹਨਾ।
ਹੂੰ ਹੂੰ ਹੂੰ
ਸਾਰਿਆਂ ਨੂੰ ਹੀ ਪਿਆਰ ਹੁੰਦਾ ਬਾਈ ਹਨਾ, ਰਿੰਗਣ ਲੱਗ ਜਾਂਦੀ ਇਹ ਦੇਖ ਕੇ, ਘਰ ਦੇ ਜੀਆਂ ਨੂੰ ਵੀ ਰਿੰਗਦੀ ਆ ਦੇਖ ਕੇ।
ਹੂੰ
ਤੇ ਫਿਰ ਟੈਨਸ਼ਨਾਂ ਤਾਂ ਬਾਈ ਮੁੱਕ ਹੀ ਜਾਂਦੀਆਂ ਨਾ।
ਇੱਕ ਤੁਸੀਂ ਦੱਸ ਰਹੇ ਸੀਗੇ ਰਸੋਈ ਕੋਲੇ ਵੀ ਬਾਈ ਰੋਟੀ ਖਾਣ ਆ ਜਾਂਦੀ ਆ ਆਪਦੇ ਆਪ ਹੀ?
ਹਾਂ, ਆਪ ਹੀ ਆ ਜਾਂਦੀ ਬਾਈ ਇਹ।
ਹੂੰ।
ਇਹ ਵੈਸੇ ਹੀ ਬਾਈ ਇਹਦੀ ਆਦਤ ਆ, ਇਹਨੇ ਮੰਨ ਲਓ ਜਿਵੇਂ ਮੰਨ ਲਓ ਘਰ ਦੇ ਵਿੱਚ ਆਪਣੇ ਹਨਾ ਦੋ ਪੋਰਸ਼ਨ ਆ, ਇੱਕ ਪਾਸੇ ਰਿਹਾਇਸ਼ ਆ, ਇੱਕ ਪਾਸੇ ਜਾਨਵਰ ਆ ਉਧਰ ਬਾਹਰ ਹੈਗਾ ਛੋਟਾ, ਪੌੜੀਆਂ ਉਧਰ ਥੋੜਾ ਜਿਹਾ ਉਹ ਨੀਵਾਂ ਹੈ, ਘਰ ਉੱਚਾ ਹੈ, ਪੌੜੀਆਂ ਚੜ੍ਹ ਕੇ ਇਹਨੇ ਆਪ ਹੀ ਆ ਜਾਣਾ।
ਜੀ।
ਦਿਹਾੜੀ ਦੇ ਵਿੱਚ ਜਾਨੀ ਮੰਨ ਲਓ ਤੁਸੀਂ ਅਕੋਰਡਿੰਗ ਵੀਹ ਕੁ ਗੇੜੇ ਲਾ ਦਿੰਦੀ ਆ ਘਰੇ ਕੋਠੀ ਵਾਲੇ ਪਾਸੇ ਇਹਨੂੰ ਰੂਮ ਦਾ ਵੀ ਪਤਾ ਬਾਈ ਮੇਰੇ ਦਾ ਵੀ ਇੱਥੇ ਪੈਂਦਾ ਉਹ ਜੇ ਇਹਨੂੰ ਕੋਈ ਜ਼ਿਆਦਾ ਲੱਗੇ ਤਾਂ ਇਹ ਆਪ ਹੀ ਆ ਜਾਂਦੀ, ਉੱਥੇ ਰੂਮ 'ਚ ਆ ਕੇ ਖੜ ਜਾਂਦੀ, ਬਾਹਰ ਦੇ ਕੋਲੇ ਖੜਕਾਉਣ ਲੱਗ ਜਾਂਦੀ ਆ ਬਸ ਜਾਣੀ ਬਹੁਤ ਸਿਆਣੀ ਆ ਯਾਰ।
ਜੀ। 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 ਠੀਕ ਹੈ, ਠੀਕ ਹੈ।
ਹੁਣ ਤੁਸੀਂ ਮੇਰੀ ਵੀਡੀਓ ਬਾਈ ਜੋਤ ਹਨਾ ਕੀਤੀ ਸੀ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਬਾਈ, ਬਰਾੜ ਦਾ ਵੀ ਧੰਨਵਾਦ ਕਰਦਾ ਕਿੰਨੇ ਲੋਕਾਂ ਨੇ ਯਾਰ ਜਾਣਦੇ ਮੈਨੂੰ।
ਜੀ ਬਾਈ। ਬਿਲਕੁਲ ਬਾਈ।
ਨਹੀਂ ਕੌਣ ਕਿਸੇ ਨੂੰ ਜਾਣਦਾ ਬਾਈ ਹਨਾ, ਆਪਾਂ ਬੰਦੇ ਆ ਇੱਕ ਆਮ ਨਿੱਜੀ ਨਾਰਮਲ ਪਰਿਵਾਰ ਚੋਂ ਆ ਹਨਾ, ਕੌਣ ਜਾਣਦਾ। ਹੁਣ ਤੁਸੀਂ ਮੰਨਣਾ ਨਹੀਂ, ਜਦੋਂ ਤੁਸੀਂ ਮੇਰੀ ਅੱਗੇ ਵੀਡੀਓ ਪਾਈ ਸੀਗੀ, ਜਦੋਂ ਧਨੌਲਾ ਮੇਲਾ ਜਿੱਤੀ ਸੀ ਦਿਹਾੜੀ ਦੇ ਪੱਚੀ ਤੋਂ ਤੀਹ ਫੋਨ ਆਉਂਦੇ ਸੀ ਮੈਨੂੰ ਬਾਈ ਇਹਦੇ ਬਾਰੇ ਪੁੱਛਣ ਨੂੰ ਬਾਈ ਕਿਵੇਂ ਆ ਜਾਂ ਕੀ ਇਹਦੀ ਖੁਰਾਕ ਆ, ਕਿੰਨੇ ਲੋਕ ਜਾਣਨ ਲੱਗੇ।
ਹੂੰ, ਜੀ, ਬਿਲਕੁਲ।
ਤੇ ਇਹਦੇ ਕਰਕੇ ਜਾਨਵਰਾਂ ਕਰਕੇ ਜਾਣਨ ਲੱਗੇ, ਨਹੀਂ ਕੋਈ ਨਹੀਂ ਕਿਸੇ ਨੂੰ ਜਾਣਦਾ ਅੱਜ ਕੱਲ ਹਨਾ।
ਹੂੰ।
ਬਈ ਲੋਕਾਂ ਦੇ ਵਿੱਚ ਪਛਾਣ ਵੀ ਬਣਦੀ ਆ ਤੇ ਆਪਦਾ ਜਿਹੜਾ ਸਾਰਾ ਸਿਸਟਮ ਕਾਰੋਬਾਰ ਵੀ ਆ ਵੀਰੇ, ਤੇ ਆਪਾਂ ਘਰੇ ਵੀ ਬਿਜੀ ਰਹਿੰਦੇ ਆ ਫਿਰ, ਬਾਕੀ ਟੈਨਸ਼ਨਾਂ ਵੀ ਨਹੀਂ ਆਉਂਦੀਆਂ ਦਿਮਾਗ ਤੇ ਹਨਾ ਤੇ ਘਰ ਦੇ ਵੀ ਖੁਸ਼ ਰਹਿੰਦੇ ਆ ਬਾਈ, ਜਦੋਂ ਮੰਨ ਲਾ ਮੰਨ ਲਾ ਮੇਲਾ ਜਿੱਤਦੀ ਆ ਇਹ ਤੇ ਘਰ ਦੇ ਪਿੱਛੋਂ ਪਹਿਲਾਂ ਹੀ ਫੋਨ ਲਾਈ ਜਾਂਦੇ ਰਹਿੰਦੇ ਆ ਬਾਈ, ਅਰਦਾਸਾਂ ਹੀ ਕਰੀ ਜਾਂਦੇ ਬਾਈ ਵੀ ਕੀ ਬਣਿਆ, ਬਾਹਰ ਤਾਂ ਨਹੀਂ ਹੋ ਗਈ ਕੰਪੀਟੀਸ਼ਨ ਚੋਂ।
ਕਾਰੋਬਾਰ ਵੀ ਆਪਾਂ ਹੂੰ, ਜੀ। ਹੂੰ, ਹੂੰ।
ਪਰ ਪਤਾ ਹੁੰਦਾ ਇਹਦਾ ਸਾਨੂੰ, ਬਈ ਇਹਨੇ ਜਿੱਤਣਾ ਹੀ ਜਿੱਤਣਾ।
ਪਤਾ ਹੁੰਦਾ ਬਾਈ
ਸਾਨੂੰ ਇਹ ਨਹੀਂ ਹੁੰਦਾ ਬਾਈ ਬਈ ਇਹ ਪਹਿਲੀ ਪੋਜੀਸ਼ਨ ਹੀ ਲਾਊਗੀ ਜਾਂ ਦਸਵੀਂ ਲਾਊਗੀ, ਪਰ ਘਰਦਿਆਂ ਨੂੰ ਇੰਨਾ ਜ਼ਰੂਰ ਪਤਾ ਹੁੰਦਾ ਵੀ ਪੋਜੀਸ਼ਨ ਪੱਕੀ ਆ ਜੇ ਕੰਪੀਟੀਸ਼ਨ ਲੜਦੀ ਆ ਤਾਂ।
ਹੂੰ,
ਜੇ ਮੰਨ ਲਓ ਕੰਪੀਟੀਸ਼ਨ 'ਚ ਹੀ ਪਹਿਲਾਂ ਹੀ ਕਿਸੇ ਗੱਲੋਂ ਬਾਹਰ ਕਰ ਦੇਣ ਡਾਕਟਰ, ਕਈ ਵਾਰੀ ਕਰ ਦਿੰਦੇ ਆ ਬਾਈ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਕਈ ਵਾਰੀ ਡਾਕਟਰ ਕਰ ਦਿੰਦੇ ਆ ਤੇ ਮੰਨ ਲੈਣੀ ਚਾਹੀਦੀ ਆ।
ਜੀ ਬਾਈ। ਬਿਲਕੁਲ ਬਾਈ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਕਮੀ ਆ।
ਕਈ ਵਾਰੀ ਕਈ ਭਰਾ ਪਤਾ ਕੀ ਕਰਦੇ ਆ, ਲੜਨ ਲੱਗ ਜਾਂਦੇ ਆ ਮੇਲੇ ਤੇ ਜਾ ਕੇ, ਬਈ ਸਾਨੂੰ ਕਾਹਤੋਂ ਬਾਹਰ ਕੀਤਾ, ਫੇਰ ਪੁੱਛਣ ਲੱਗ ਜਾਣਗੇ ਸਾਨੂੰ ਬਾਹਰ ਕਰਤਾ, ਸਾਨੂੰ ਕਾਰਨ ਦੱਸੋ।
ਹੂੰ, ਹੂੰ।
ਉਹ ਕਾਰਨ ਨਹੀਂ ਦੱਸ ਸਕਦੇ ਹੁੰਦੇ ਡਾਕਟਰ, ਉਹਨਾਂ ਦੀ ਮਜਬੂਰੀ ਹੁੰਦੀ ਨਹੀਂ ਦੱਸ ਸਕਦੇ।
ਜੀ,
ਮੰਨ ਲਓ ਇਧਰ ਬਈ ਸੌ ਸੌ ਜਾਨਵਰ ਹੁੰਦਾ, ਸੌ ਦੇ ਵਿੱਚੋਂ ਦਸਾਂ ਨੇ ਕੰਪੀਟੀਸ਼ਨ ਜਿੱਤਣਾ ਨਾ ਨੱਬਿਆਂ ਨੂੰ ਬਾਹਰ ਕਰ ਦੇਣਾ ਉਹਨਾਂ ਨੇ, ਨੱਬਿਆਂ ਬੰਦਿਆਂ ਨੂੰ ਉਹ ਕਾਰਨ ਦੱਸ ਦੱਸਣ ਲੱਗ ਗਏ, ਸਾਰਾ ਦਿਨ ਲੰਘ ਜੂਗਾ।
ਜੀ ਬਾਈ,
ਨਾਲੇ ਉਹ ਕਾਰਨ ਨਹੀਂ ਦੱਸਦੇ ਹੁੰਦੇਗੇ, ਉਹਨਾਂ ਦੀ ਮੰਨ ਲੈਣੀ ਚਾਹੀਦੀ ਆ। ਕੋਈ ਵੀ ਡਾਕਟਰ, ਮੈਂ ਸੱਚੀ ਗੱਲ ਕਹਿੰਦਾ, ਇਹ ਇੰਨਾ ਟਾਈਮ ਹੋ ਗਿਆ ਕੰਪੀਟੀਸ਼ਨ ਲੜਦੇ ਨੂੰ, ਜਦੋਂ ਤਾਂ ਆਪਣਾ ਜਾਨਵਰ ਜਿੱਤ ਜੇ ਉਦੋਂ ਆਪਾਂ ਕਹਿ ਦਿੰਦੇ ਆ ਬਾਈ ਉਹ ਮੇਲਾ ਨਾ ਬਹੁਤ ਵਧੀਆ ਮੇਲਾ ਸੀ, ਆਪਣਾ ਜਾਨਵਰ ਮੇਲਾ ਜਿੱਤ ਗਿਆ, ਉਦੋਂ ਆਪਾਂ ਨੂੰ ਸਲਾਉਣੇ ਆ।
ਹੂੰ, ਹੂੰ,
ਜਦੋਂ ਆਪਣਾ ਜਾਨਵਰ ਹਾਰ ਜਾਂਦਾ, ਬਾਹਰ ਹੋ ਜਾਂਦਾ, ਉਦੋਂ ਆਪਾਂ ਕਹਿਣ ਲੱਗ ਜਾਂਦੇ ਆ ਯਾਰ ਉਹ ਮੇਲਾ ਤਾਂ ਨਿਕੰਮਾ ਸੀ, ਉੱਥੇ ਤਾਂ ਬਾਈ ਡਾਕਟਰ ਰਲੇ ਵੇ ਸੀ, ਉੱਥੇ ਸਿਫਾਰਸ਼ ਚੱਲੀ ਸੀ। ਕੋਈ ਵੀ ਡਾਕਟਰ ਪਸ਼ੂਆਂ ਨਾਲ ਬੇਈਮਾਨੀ ਨਹੀਂ ਕਰਦਾ, ਕਿਉਂਕਿ ਬੰਦਾ ਤੁਸੀਂ ਮੇਰਾ ਮਾੜਾ ਕਰਤਾ ਜਾਂ ਮੈਂ ਤੁਹਾਡਾ ਮਾੜਾ ਮਾੜਾ ਕਰਤਾ, ਤੁਸੀਂ ਮੈਨੂੰ ਗਾਲ ਕੱਢੋਗੇ, ਮੈਂ ਤੁਹਾਡੇ ਬਾਰੇ ਮਾੜਾ ਸੋਚੂੰਗਾ। ਇਹਨਾਂ ਨੇ ਤਾਂ ਬੋਲਣਾ ਨਹੀਂ ਵਿਚਾਰਿਆਂ ਨੇ।
ਬਿਲਕੁਲ ਬਾਈ।
ਇਹਨਾਂ ਦੀ ਮਿਹਨਤ ਆ, ਡਾਕਟਰਾਂ ਨੂੰ ਵੀ ਬਹੁਤ ਵੱਡਾ ਪਾਪ ਆ ਜੇ ਉਹ ਕਰਨਗੇ, ਵੈਸੇ ਕਰਦਾ ਨਹੀਂ ਕੋਈ ਵੀ ਡਾਕਟਰ। ਮੰਨ ਲੈਣੀ ਚਾਹੀਦੀ ਆ ਜਿੱਤਾਂ ਹਾਰਾਂ ਕਰਮਾਂ ਦੀਆਂ।
ਹੂੰ।
ਇਹੀ ਸੋਚ ਕੇ ਚੱਲਣਾ ਚਾਹੀਦਾ ਵੀ ਜਾਂ ਤਾਂ ਆਪਾਂ ਜਿੱਤ ਕੇ ਆਉਣਾ ਤੇ ਜਾਂ ਕੁਝ ਸਿੱਖ ਕੇ ਆਉਣਾ। ਜੇ ਅੱਜ ਹਰੇ ਆ ਆਪਾਂ, ਕਾਹਤੋਂ ਹਰੇ ਆ? ਦੂਜਾ ਪਸ਼ੂ ਦੇਖੋ, ਕੋਲੇ ਖੜਾ ਜਾਨਵਰ ਦੇਖੋ ਵੀ ਉਹਦੀ ਯਾਰ ਕਿੰਨੀ ਕੇਅਰ ਸੀ, ਜਿੱਤਿਆ ਉਹ ਮੇਲਾ, ਕਾਹਤੋਂ ਜਿੱਤਿਆ, ਕਾਹਤੋਂ ਆਪਣਾ ਜਾਨਵਰ
ਆਪਦੇ ਜਾਨਵਰ 'ਚ ਕਮੀ ਦੇਖੋ ਵੀ ਕੀ ਆ, ਉਹਨੂੰ ਅੱਗੇ ਤੋਂ ਪੂਰੀ ਕਰਕੇ ਨਾ ਲੈ ਕੇ ਜਾਓ ਦੁਬਾਰਾ ਫਿਰ।
ਦੇਖੋ ਵੈਸੇ ਨਾ ਤਕਰੀਬਨ ਪਤਾ ਹੀ ਹੁੰਦਾ ਬਾਈ, ਆਪਦੀ ਘੋੜੀ ਦੇ ਦੰਦ ਗਿਣੇ ਹੀ ਹੁੰਦੇ ਆ, ਹਨਾ?
ਬਿਲਕੁਲ
ਬਈ। ਬਈ ਆਪਣੇ ਆਹ ਕਮੀ ਆ, ਪਤਾ ਹੁੰਦਾ, ਵੈਸੇ ਰੌਲਾ ਪਾਉਣ ਲੱਗ ਜਾਂਦੇ ਕਈ ਭਰਾ। ਰੌਲਾ ਨਹੀਂ ਪਾਉਣਾ ਚਾਹੀਦਾ ਤੇ ਅਗਲੀ ਵਾਰ ਨੂੰ ਹੋਰ ਤਿਆਰੀ ਨਾਲ ਆਉਣਾ ਚਾਹੀਦਾ। ਇਹ ਕਿਹੜਾ ਬਾਈ ਕੁੰਭ ਦਾ ਮੇਲਾ ਵੀ ਬਾਰਾਂ ਸਾਲਾਂ ਬਾਅਦ ਆਉਣਾ, ਮੇਲੇ ਆਈ ਜਾਂਦੇ ਰਹਿੰਦੇ ਆ, ਜਿੱਤਾਂ ਹਾਰਾਂ ਵੀ ਚੱਲੀ ਜਾਂਦੀਆਂ ਰਹਿੰਦੀਆਂ। ਤੇ ਬਈ ਐਵੇਂ ਨਹੀਂ ਕਹੀ ਜਾਣਾ ਚਾਹੀਦਾ ਯਾਰ ਉੱਥੇ ਬੇਈਮਾਨੀ ਹੋ ਗਈ, ਉਹ ਹੋ ਗਈ। ਤਿਆਰੀ ਕਰੋ ਜਾਨਵਰ ਦੀ, ਜਾਨਵਰ ਦੀ ਸਿਹਤ ਸੰਭਾਲ ਵਧੀਆ ਰੱਖੋ। ਮੰਨ ਲਓ ਜਾਨਵਰ ਆ, ਇੱਕ ਜਾਨਵਰ ਦੇ ਉੱਤੇ ਝਰੀਟਾਂ ਵੱਜੀਆਂ ਪਈਆਂ ਤੇ ਉਹਨੂੰ ਥੋੜੀ ਬਾਈ ਹੁਣ ਨੰਬਰਾਂ ਚ ਲਾਉਣਗੇ ਯਾਰ, ਹਨਾ?
ਹੂੰ
ਹੁਣ ਇੱਕ ਜਾਨਵਰ ਰੁਮਾਲ ਨਾਲ ਸਾਫ਼ ਕਰਦਾ ਇੱਕ ਬੰਦਾ, ਆਪ ਰੋਟੀ ਨਹੀਂ ਹਾਂ, ਆਪ ਬੰਦਾ ਭੁੱਖਾ ਰਹਿ ਸਕਦਾ ਤੇ ਜਾਨਵਰ ਨੂੰ ਭੁੱਖਾ ਨਹੀਂ ਰੱਖ ਸਕਦਾ।
ਹੂੰ ਪੈਣਾ ਹੀ ਆ, ਮਿਹਨਤ ਦਾ ਬਈ।
ਮੰਨ
ਲਓ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਲੱਖੇ। ਤੇ ਬਾਈ ਲੱਖੇ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ ਤੁਹਾਨੂੰ? ਬਾਈ ਨੇ ਆਪਦਾ ਤਜਰਬਾ ਸਾਂਝਾ ਕੀਤਾ ਆਪਣੇ ਨਾਲ, ਤੇ ਬਾਕੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਬਾਈ ਲੱਖੇ ਦੀ ਧੰਨੋ ਕੱਟੀ ਤੁਹਾਨੂੰ ਕਿਵੇਂ ਲੱਗੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅੱਗੇ ਵੀ ਜੋ ਵੀ ਅਪਡੇਟ ਹੋਊਗੀ ਉਹ ਤੁਹਾਨੂੰ ਦਿੰਦੇ ਰਵਾਂਗੇ। ਸੋ ਵੀਡੀਓ ਅੱਗੇ ਵੀ ਆਪਣੇ ਕਿਸਾਨ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ।